ਵੀ ਪੁੱਛ ਲੈਣੇ ਕੋਈ ਕਿਹੜਾ ਪਿੰਡ ਆ। ਬੁਲਾਈ ਨਾ ਬਾਹਲਾ ਪਾਣੀ ਪੂਣੀ ਦਿੰਦਿਆਂ ਦੀਆਂ ਸਾਰਿਆਂ ਦੀਆਂ ਹੋਈਆਂ।
ਲਿਖੀ ਮਨਿੰਦਰ ਮਹਿਲ ਬਈ।
ਕਿਹੜਾ ਪਿੰਡ ਆ ਬਾਈ? ਕਿੰਨਵੀਂ ਬਾਜੀ ਆ ਬਾਈ ਤੁਹਾਡੀ ਐਰਕੀ?
ਹੈਗੀ ਆ ਚੌਥੀ ਪੰਜਵੀਂ।
ਕਿੰਨੀਆਂ ਜਿੱਤ ਗਏ ਬਾਈ?
ਮੈਂ ਤਾਂ ਕੋਈ ਨਹੀਂ ਭਰਾਵਾ ਐਂਡਲਾ ਟਾਈਮ ਹੀ ਰਹਿ ਜਾਂਦਾ।
ਚੱਲ ਧੰਨਵਾਦ ਬਾਈ। ਕਬੂਤਰ ਆ ਕਬੂਤਰੀ ਬਾਈ? ਬਾਈ ਕਿਹੜਾ ਪਿੰਡ ਆ? ਫਤਿਹਗੜ੍ਹ। ਬਾਈ ਬਾਜਾ ਕਿੰਨੀਆਂ ਕੁ ਛੱਡਤੀਆਂ ਰੱਖੀ? ਕਬੂਤਰ ਖੋਲ ਕੇ ਵਿਖਾਈ ਮਾੜਾ ਜਿਹਾ ਬਾਈ। ਕਬੂਤਰ ਆ ਕਬੂਤਰੀ ਬਾਈ? ਕੀ ਹਾਲ ਆ ਬਾਈ? ਕਿਹੜਾ ਪਿੰਡ ਆ ਬਾਈ? ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ?
ਛੱਡਤੇ ਆ ਚਾਰ ਪੰਜ।
ਤੇ ਜਿੱਤੇ ਆ ਬਾਈ ਕੋਈ? ਕਬੂਤਰ ਆ ਕਬੂਤਰੀ ਬਾਈ? ਦਿਖਾਇਓ ਮਾੜੀ। ਆ ਬਾਈ ਦੀ ਕਬੂਤਰੀ ਵੇਖ ਲਓ ਬਾਈ। ਧੰਨਵਾਦ ਬਾਈ।
ਡਾਉਣਾ।
ਬਾਈ ਕੀ ਹਾਲ ਆ ਜੀ?
ਇਹ ਰੰਗ ਕੀ ਕੀ
ਬਾਈ ਕਿਹੜਾ ਪਿੰਡ ਹੈ ਤੁਹਾਡਾ?
ਸੁਰ ਸਿੰਘ
ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ?
ਬਾਈਆਂ ਛੱਡਤੀਆਂ 15-20 ਗਏ।
ਤੇ ਕਿੰਨੀਆਂ ਕੁ ਜਿੱਤ ਗਏ ਬਾਈ?
ਦੋ ਕੇ ਹਿੱਸੇ ਆਈ ਐਵੇਂ ਤਾਂ।
ਤੇ ਹੋਰ ਬਾਈ ਠੀਕ ਠਾਕ?
ਵਧੀਆ ਵਧੀਆ।
ਕਬੂਤਰ ਆ ਕਬੂਤਰੀ ਲੈ ਕੇ ਆਏ ਬਾਈ?
ਕਬੂਤਰੀ।
ਦਿਖਾਇਓ ਮਾੜੀ ਬਾਈ। ਆਹ ਵੇਖੋ ਬਾਈ ਦਾ ਕਬੂਤਰ। ਬਾਈ ਧੰਨਵਾਦ। ਬਾਈ ਕੀ ਹਾਲ ਆ ਜੀ?
ਵਧੀਆ ਜੀ।
ਬਾਈ ਕਿਹੜਾ ਪਿੰਡ ਹੈ ਜੀ ਤੁਹਾਡਾ?
ਇਹੀ ਆ ਬਈ ਮੇਰੇ ਤਾਂ ਇੱਥੇ ਹੀ ਮੇਰਾ ਜਨਮ ਲੱਗਾ।
ਰੰਡਿਆਲਾ ਹੀ ਪਿੰਡ ਹੈ ਜੀ। ਠੀਕ ਆ ਜੀ। ਬਾਈ
ਇਹਦੀ ਲੈ ਆ ਬਵਾ ਮੂੰਹ ਹੋਇਆ ਬਈ ਇਹਦੀ ਇੰਟਰਵਿਊ ਲਈ ਮੈਂ ਤਾਂ ਪਹਿਲੀ ਛੱਡਣ ਲੱਗਾ ਜੀ ਭਰਾਵਾ।
ਕਿੰਨੀਆਂ ਕੁ ਬਾਜ਼ੀਆਂ ਛੱਡਤੀਆਂ ਬਾਈ? ਹੋਰ ਬਾਈ ਠੀਕ ਠਾਕ?
ਮੈਂ ਨਾ ਨਜ਼ਾਰੇ ਇਹਨੂੰ ਪੁੱਛ ਯਾਰ, ਇਹਨੇ ਆ ਮੈਨੂੰ ਤਾਂ ਪਤਾ ਨਹੀਂ ਇੰਨਾ।
ਕਬੂਤਰ ਕੇ ਕਬੂਤਰੀ ਬਾਈ?
ਆ ਕਿੰਨੇ ਦੀ ਬਣਾ ਯਾਰ, ਕਹਿੰਦੇ ਤੇਰੀ ਲਈ ਇੰਟਰਵਿਊ। ਆਹੋ
ਕੀ ਹਾਲ ਆ ਵੀਰੇ? ਕਿਹੜਾ ਪਿੰਡ ਆ ਬਾਈ? ਕਿਸ਼ਨਪੁਰਾ। ਕਿੰਨੀਆਂ ਕੁ ਬਾਜ਼ੀਆਂ ਛੱਡਤੀਆਂ ਬਾਈ? ਹਿੱਸਾ ਵੀ ਆਇਆ ਬਾਈ ਕਿਸੇ ਚੋਂ? ਕਿੱਥੇ ਬਾਈ? ਧੋਦੜਾ ਬਾਈ। ਬਾਈ ਜਿੱਤਿਆ ਸੀਗਾ, 7-8 ਬਾਈਆਂ ਛੱਡਤੀਆਂ ਬਾਈ ਨੇ। ਬਾਈ ਕਬੂਤਰ ਹੈ ਕਬੂਤਰੀ ਲੈ ਕੇ ਆਏ ਅੱਜ? ਦਿਖਾਇਓ ਮਾੜਾ ਜਿਹਾ ਕੱਢ ਕੇ ਬਾਈ। ਬਾਈ ਦਾ ਕਬੂਤਰ ਆ ਬਾਈ ਬਾਚੀ 7 ਬਾਈਆਂ ਛੱਡੀਆਂ ਬਾਈ ਨੇ, ਇੱਕ ਬਾਈ ਜਿੱਤ ਲਈ ਬਾਈ ਨੇ।
ਬਾਈ ਕੀ ਹਾਲ ਚਾਲ ਆ ਜੀ? ਬਾਈ ਕਿਹੜਾ ਪਿੰਡ ਹੈ ਜੀ ਤੁਹਾਡਾ? ਬੁੱਕਣ ਵਾਲਾ ਬਾਈ ਦਾ ਮੰਦਰੀ ਵਾਲਾ ਪਿੰਡ ਆ ਬਾਈ ਜੀ, ਸਾਡਾ ਉਸਤਾਦ ਆ ਉਹ।
ਹਾਂ
ਕੀ ਹਾਲ ਆ ਬਾਈ? ਕਿੰਨੀਆਂ ਕੁ ਬਾਈਆਂ ਛੱਡਤੀਆਂ?
ਸ਼ੁਰੂ ਹੀ ਆ ਕੰਮ
ਠੀਕ ਆ ਬਾਈ। ਕਬੂਤਰ ਲੈ ਗਏ ਕਬੂਤਰੀ ਦਿਖਾਈ ਮਾੜਾ ਜਿਹਾ। ਕੀ ਆ
ਭਾਈ ਲਾਈਵ ਚੱਲਦਾ
ਪੇਜ ਹੈਗਾ ਬਾਈ ਆਪਣਾ। ਬਾਈ ਤੁਸੀਂ ਪਿੰਡ ਦੇ ਆ ਬਾਈ?
ਹਾਂ ਹਾਂ, ਕੋਈ ਨਹੀਂ, ਅਸੀਂ ਵੀ ਛੱਡਣਾ ਬਾਈ।
ਹੋਰ ਵੀਰੇ ਕੀ ਹਾਲ ਚਾਲ ਆ? ਕਿਹੜਾ ਪਿੰਡ ਆ ਬਾਈ ਜੀ? ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ? ਕਿੰਨੀਆਂ ਜਿੱਤ ਗਏ ਬਾਈ? ਬਾਈ 10 ਬਾਈਆਂ ਛੱਡੀਆਂ ਬਾਈ ਨੇ ਸੀਜ਼ਨ 'ਚ, 4 ਬਾਈਆਂ ਜਿੱਤ ਲਈਆਂ ਬਾਈ ਨੇ। ਬਾਈ ਕਬੂਤਰ ਲੈ ਕੇ ਆਏ ਕਬੂਤਰੀ? ਆ ਬਾਈ ਦੀ ਕਬੂਤਰੀ ਦੇਖ ਲਓ ਜੀ। ਬਾਈ ਨੇ 10 ਬਾਈਆਂ ਛੱਡੀਆਂ ਤੇ 4 ਬਾਈਆਂ ਜਿੱਤੀਆਂ। ਬਾਈ ਧੰਨਵਾਦ ਜੀ। ਬਾਈ ਸਤਿ ਸ੍ਰੀ ਅਕਾਲ ਜੀ, ਲਾਈਵ ਆ ਇਸ ਟਾਈਮ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਠਾਕ ਬਾਈ ਜੀ?
ਹਾਂਜੀ ਬਾਈ ਜੀ।
ਬਾਈ ਕਿਹੜਾ ਪਿੰਡ ਆ ਜੀ ਆਪਣਾ?
ਆਪਣਾ ਪਿੰਡ ਬਾਈ ਸੇਖਾ ਕਲਾਂ।
ਸੇਖਾ ਕਲਾਂ ਤੋਂ ਆਏ ਆ ਬਾਈ। ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ ਤੁਸੀਂ?
ਆਪਾਂ ਬਾਈ ਛੱਡਤੀਆਂ 15-20 ਬਾਜ਼ੀਆਂ।
ਕਿੰਨੀਆਂ ਬਾਈਆਂ ਦਾ ਹਿੱਸਾ ਮਿਲਿਆ ਬਾਈ ਜੀ ਤੁਹਾਨੂੰ?
ਆਪਾਂ ਬਈ 5 ਬਾਜ਼ੀਆਂ ਜਿੱਤੀਆਂ।
ਧੰਨਵਾਦ ਬਾਈ ਜੀ।
ਵਧੀਆ, ਬਹੁਤ ਸੋਹਣੀਆਂ ਬਾਜ਼ੀਆਂ ਜਿੱਤੀਆਂ।
ਬਾਈ ਨੇ 15 ਬਾਈਆਂ ਛੱਡੀਆਂ ਤੇ 5 ਬਾਈਆਂ ਜਿੱਤੀਆਂ। ਬਾਈ ਕਬੂਤਰ ਲੈ ਗਏ ਕਬੂਤਰੀ?
ਕਬੂਤਰ ਲੈ ਕੇ ਆਏ ਆ ਬਾਈ ਜੀ।
ਦਿਖਾਇਓ ਮਾੜਾ ਜੀ।
ਲਓ ਜੀ ਲਓ।
ਆ ਬਾਈ ਦਾ ਕਬੂਤਰ ਦੇਖ ਲਓ ਜੀ। ਬਾਈ ਪਿੰਡ ਰੰਡਿਆਲੇ ਆਇਆ ਅੱਜ ਜੀ। ਬਾਈ ਧੰਨਵਾਦ ਬਹੁਤ।
ਠੀਕ ਆ ਬਾਈ। ਬਾਈ ਚੈਨਲ ਦੱਸ ਦੀ ਕਿਹੜਾ ਨਾਮ ਬਣਾ ਲਿਆ ਆਪਾਂ।
ਚੈਨਲ ਦੱਸ ਦਿੰਦੇ ਬਾਈ। ਬਾਈ ਸਤਿ ਸ੍ਰੀ ਅਕਾਲ, ਲਾਈਵ ਆ। ਬਾਈ ਕਿਹੜਾ ਪਿੰਡ ਤੁਹਾਡਾ ਜੀ?
ਤਲਵੰਡੀ ਨਾਮ ਬਾਦਲ।
ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ ਜੀ?
ਬਾਈ ਤਿੰਨ ਚਾਰ ਛੱਡੀਆਂ।
ਹਿੱਸਾ ਮਿਲਿਆ ਬਾਈ ਕਿਸੇ ਚੋਂ?
ਤਿੰਨਾਂ ਚੋਂ।
ਬਾਈ ਨੇ 4 ਬਾਈਆਂ ਛੱਡੀਆਂ, 3 ਬਾਈ ਨੇ ਹਿੱਸੇ ਲੈ ਲਏ ਬਾਈ। ਬਹੁਤ ਬਹੁਤ ਧੰਨਵਾਦ ਬਾਈ। ਕਬੂਤਰ ਲੈ ਕੇ ਆਏ ਕਬੂਤਰੀ?
ਕਬੂਤਰ
ਆ ਬਾਈ ਦਾ ਕਬੂਤਰ ਵੇਖ ਲਓ ਜੀ, ਰੱਤਾ ਕਬੂਤਰ ਲੈ ਕੇ ਆਇਆ ਬਾਈ।
ਮੈਂ ਕਿਹਾ ਪੰਜਾਬ
ਬਾਈ ਸਤਿ ਸ੍ਰੀ ਅਕਾਲ, ਲਾਈਵ ਆ ਜੀ। ਬਾਈ ਕਿਹੜਾ ਪਿੰਡ ਹੈ ਤੁਹਾਡਾ?
ਪੱਕਾ ਜੀ।
ਬਾਈ ਪੱਕੇ ਤੋਂ ਆਏ ਆ। ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ ਜੀ?
ਬਾਈਆਂ ਦਾ ਛੱਡੀ ਜਾਂਦੇ
ਬਾਈ ਕੀ ਹਾਲ ਚਾਲ ਹੈ ਜੀ? ਲਾਈਵ ਆ YouTube ਤੇ। ਬਾਈ ਕਿਹੜਾ ਪਿੰਡ ਹੈ ਤੁਹਾਡਾ? ਘੱਲ ਕਲਾਂ ਜੀ। ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ?
ਬਾਜ਼ੀਆਂ ਤਾਂ ਛੱਡਤੀਆਂ 8-10।
ਹਿੱਸਾ ਵੀ ਆਇਆ?
ਹਾਂ, 8 ਦਸ
ਬਾਈ ਨੇ 10 ਬਾਈਆਂ ਛੱਡੀਆਂ, 2 ਬਾਈਆਂ 'ਚ ਬਾਈ ਕਹਿੰਦਾ ਹਿੱਸਾ ਆਇਆ। ਬਾਈ ਕਬੂਤਰ ਲੈ ਕੇ ਆਏ ਕਬੂਤਰੀ ਹੁਣ?
ਕਬੂਤਰ ਵੀ ਆ, ਕਬੂਤਰੀਆਂ ਵੀ ਆ ਯਾਰ।
ਠੀਕ ਆ ਜੀ।
ਤਿੰਨ
ਬਾਈ ਕਹਿੰਦੇ 3 ਕਬੂਤਰ ਆਏ ਘੱਲ ਕਲਾਂ ਤੋਂ ਬਾਈ। ਆਹ ਦੇਖੋ ਬਾਈ ਦੇ ਕਬੂਤਰ।
ਲਾਉਣਾ।
ਨਹੀਂ ਲਿਬੜਦੇ ਉਹਦੀ ਮਾੜਾ ਮੋਟਾ।
ਬਾਈ ਕਿਹੜਾ ਪਿੰਡ ਆ ਜੀ? ਕਿਹੜਾ ਪਿੰਡ ਆ ਤੁਹਾਡਾ ਜੀ? ਬੁੱਟਰ ਬਾਈ ਦਾ ਪਿੰਡ ਆ। ਬਾਈ ਕਿੰਨੀਆਂ ਕੁ ਬਾਈਆਂ ਛੱਡਤੀਆਂ ਹੁਣ ਤੱਕ? ਬਾਈ ਹਿੱਸਾ ਬਾਈ ਨੇ ਹਿੱਸੇ ਲੈ ਲਏ 4 ਬਾਈ ਤੇ 12 13 ਬਾਈਆਂ ਛੱਡੀਆਂ। ਬਾਈ ਕਬੂਤਰ ਲੈ ਗਏ ਕਬੂਤਰੀ? ਆਹ ਬਾਈ ਦਾ ਕਬੂਤਰ ਵੇਖੋ ਜੀ। ਬਾਈ ਧੰਨਵਾਦ ਬਹੁਤ ਬਹੁਤ। ਲਾ ਬਾਈ ਲਾਉਣ ਲੱਗੇ ਆ ਉਹਲੇ ਹੁਣ। ਲਓ ਜੀ ਕੰਮ ਹੋਊਗਾ ਸਟਾਰਟ ਹੁਣ।
ਫੜੀ। ਓਏ ਜਿਹੜੇ ਇਹਨਾਂ ਨੂੰ ਲੱਗੇ ਇਹਨਾਂ ਨੂੰ ਤਾਂ ਲਵਾ ਦੇ। ਕੀ ਆਂਦੇ? ਲਓ ਜੀ ਉਹਲੇ ਲਵਾਉਣ ਲੱਗੇ ਆ।
ਉਹਨਾਂ ਦੇ ਪਾਣੀ ਗਰਮ ਹੋ ਜਾਂਦਾ।
ਲਓ ਵੀ ਬਾਈ ਹੁਣੇ ਵੀ ਦੇਤਾ ਬਾਈ ਪਾਣੀ ਪੂਣੀ। ਪਾਣੀ ਪੂਣੀ ਦੇਤਾ ਮੈਂ ਕਿਹਾ। ਠੀਕ ਆ। ਕਿਹੜਾ ਪਿੰਡ ਆ ਬਾਈਆਂ ਦਾ? ਅੱਛਾ ਬਲਖੰਡੀ ਗੁਆਂਢ ਪਿੰਡ ਹੀ ਆ ਫਿਰਦਾ ਹੈ। ਉਹ ਯਾਰ ਭੁੱਲ ਗਿਆ ਚੇਤਾ। ਕਿੱਧਰ ਵੜ ਗਈ ਓਏ?
ਆ ਬਹਿ ਗਈ ਬਈ, ਆ ਬਹਿ ਗਿਆ ਜਾਨਵਰ।
ਪਿੱਛੇ ਨਹੀਂ ਮੁੜ ਗਈ ਇਹਨੂੰ?
ਬਾਈ ਸਾਈਡ ਤੇ ਹੋਈ ਜਾ ਯਾਰ, ਸਾਈਡ ਤੇ ਹੋਈ ਜਾਓ।
ਇੱਧਰਲੇ ਪਾਸੋਂ ਲਵਾ ਦੇਣਾ ਸੀਗਾ, ਇੱਧਰਲੇ ਪਾਸੋਂ ਲਵਾ ਦੇਣਾ ਸੀ।
ਚੱਲ ਬਾਈ। ਆ ਗਿਆ ਕਬੂਤਰ, ਓਏ ਆ ਕਬੂਤਰ ਡਵਾਵਾ ਜਿਹੜਾ ਆ ਬਹਿ ਗਿਆ।
ਭਾਈ ਆ ਕਬੂਤਰ ਡਵਾਓ ਬੋਰਡ ਵਾਲਾ ਯਾਰ।
ਤੁਹਾਡੇ ਵਾਲਾ ਬਹਿ ਗਿਆ ਛੜਾ।
ਬਾਈ ਓਏ, ਤੁਹਾਡਾ ਕਬੂਤਰ ਇੱਕ ਉਹ ਬੈਠਾ ਯਾਰ। ਆ ਵਿਆਹ ਬਾਈ ਦਾ ਹਾਂ। ਓਏ ਆ ਤੁਹਾਡਾ ਵਾ ਇੰਨਾ ਦਾ ਵਿਆਹ ਦਾ ਸਾਡਾ।
ਇੱਕ ਨੂੰ ਹੋਰ ਨਹੀਂ ਉੱਲਾ ਮਾਰਿਆ ਸੀਗਾ।
ਕਿੱਥੇ ਬਹਿ ਗਈ ਓਏ?
ਵਿਆਹ ਬਾਈ ਨੇ ਮਾਰਿਆ ਵਿਆਹ।
ਐਂ ਫੜ ਕੇ ਰੱਖੀ ਰੱਖੀ, ਮੈਂ ਮਾੜਾ ਜਿਹਾ ਉਹ ਕਬੂਤਰੀ ਡਵਾ ਦਾਂ।
ਲਿਆ ਲਿਆ। ਜਗਨੂਰ ਕਿਵੇਂ ਆ?
ਵਧੀਆ ਵਧੀਆ ਬਾਈ।
ਹੋਰ ਜੀ ਮੁਲਾਜ਼ਮੋ, ਕੀ ਹਾਲ ਆ ਬਾਈ? ਹੈ ਆ ਜਾਂਦਾ। ਮੇਰੇ ਹਿਸਾਬ ਨਾਲ ਗੋਰਾ ਲਾਈਵ ਚਲਾਈ ਬੈਠਾ।
ਬਈ ਮਨਿੰਦਰ ਮਹਿਲ ਕਬੂਤਰ ਵੇਚ ਲੈ ਭਰਾ ਮੇਰਾ।
ਪੈਂਡਲ ਨਹੀਂ ਛੱਡਣਾ ਜੀ।
ਪੋਲਾ ਹੀ ਬਾਈ ਨੇ ਤਾਂ ਪੋਲਾ ਜਿਹਾ।
ਕਬੂਤਰ ਇੱਧਰ ਨੂੰ ਘਰ ਬਣ ਗਿਆ ਆਪਣਾ।
ਹੂੰ ਹਾਂ, ਕੋਈ ਨਹੀਂ।
ਇੱਧਰ ਨੂੰ।
ਹੈਲੋ, ਇੱਕ ਤੂੰ ਤਾਂ ਲਿਸਟ ਪਾ ਦੀ ਤੈਨੂੰ। ਹੈਲੋ ਹੈਲੋ।
ਆ ਜਾਂਦਾ।
ਹਾਂ, ਮੈਂ ਦੇਖ ਲਿਆ, ਮੈਂ ਦੋ ਵਾਰੀ ਵੇਖ ਲਿਆ। ਆ ਬੜਾ ਉੱਥੋਂ ਉੱਡੀ ਥੱਲੇ ਬਹਿ ਗਈ ਉਹ ਗੋਰੇ ਵਾਲੀ ਥੋੜੀ ਥੱਲੇ ਬਹਿ ਗਈ। ਉਹ ਮੁੰਡਾ ਚੜਿਆ ਪਿਆ।
ਹਾਂ, ਉਹੀ ਤਾਂ ਗੱਲ ਐ, ਇਹਨੂੰ ਮੂੰਹ ਕਰਕੇ ਲੈਂਦਾ।
ਕਬੂਤਰ ਨਾਲ ਕਬੂਤਰ ਜੋੜ ਕੇ ਛੱਡਦਾ ਕੋਈ। ਗੱਲ ਸੁਣ ਲਓ ਮੇਰੀ ਧਿਆਨ ਨਾਲ। ਮੇਰੇ ਕੋਲ ਬਈ ਕਬੂਤਰ 34 ਛੁੱਟੇ ਆ, ਇੱਥੇ ਕਬੂਤਰ ਹੈਗੇ 36। ਤੇ ਮੈਂ ਬਈ 10 ਮਿੰਟ ਮੈਂ ਕਬੂਤਰ ਕਰਦਾ ਚੈੱਕ।
ਮੈਂ ਕਿਹਾ ਉਹ ਪੁਲਿਸ ਨਹੀਂ
ਬਈ ਉਹ ਮੈਂ ਨਾਲ ਟਾਈਮ ਲਾ ਦਿਓ ਕਬੂਤਰ ਤੇ, ਜਿਹੜਾ ਮੈਨੂੰ ਨਾ ਦਿੰਦਾ ਉਹਨੂੰ ਘੰਟਾ ਦੇਊਂਗਾ ਪੂਰਾ ਮੈਂ। ਸਹੀ ਆ, ਮੇਰੇ ਕੋਲ 34 ਕਬੂਤਰ ਆਏ 34।
ਜਗਨੂਰ ਕਿਵੇਂ ਆ? ਓਏ ਉਹ ਕਿਹੜਾ ਟੋਪੀ ਵਾਲਾ ਕਹਿੰਦਾ ਬਣਾ ਕੇ ਦੇ, ਮੈਂ ਬਣਾ ਦਿੰਦਾ। ਗੋਰਾ ਆਪਣੇ ਪਿੰਡ ਵਾਲਾ। ਹਾਂ।
ਬਾਕੀ ਬਈ ਐਂਟਰੀਆਂ ਬਣਾ ਲਓ ਸਾਰੇ ਬੰਦੇ।
ਆਪਾਂ ਨੂੰ ਤਾਂ ਇਹੋ ਜਿਹੇ ਕੰਮਾਂ ਤੋਂ ਬਹੁਤ ਸੰਗ ਲੱਗਦੀ ਯਾਰ ਬਾਈ। ਆਪਾਂ ਨੀ ਇਹ ਕੰਮਾਂ ਵਾਲੇ।
ਉਹ ਬਾਈ ਮਨਿੰਦਰ ਮਹਿਲ ਕਬੂਤਰ ਵਿਖਾ ਦੇ ਮਾੜਾ ਭਰਾ ਮੇਰਾ ਮਨਿੰਦਰ ਮਹਿਲ।
ਆ ਲਓ ਜੀ ਸਰ, ਉੱਡ ਗਈ।
ਐਂਟਰੀਆਂ ਉਂਟਰੀਆਂ ਲੱਗੇ ਆ ਫੜਨ ਬਾਈ, ਤੇ ਸਾਰੇ ਵਧੀਆ ਪਲੇਅਰ ਆਏ ਆ। ਆਪਣਾ ਯਾਰ ਦਾ ਕਬੂਤਰ ਬੋਰਡ 'ਚ ਵੜ ਗਿਆ, ਬੋਰਡ ਜਮਾ ਨਾਲ ਆ। ਕਿੰਨੀ ਐਂਟਰੀ ਕਿੰਨੀ ਹੈ ਬਾਈ? ਐਂਟਰੀ ਕਿੰਨੀ ਹੈ ਵੀਰੇ? 2200। 2200 ਰੁਪਏ ਐਂਟਰੀ ਆ।
2200 ਹੀ ਸੀਗੀ ਇਹ ਤਾਂ ਐਂਟਰੀ।
ਆਓ ਵੀ ਆਪਣੇ ਪਿੰਡ ਵਾਲੇ ਚੋਬਰ। ਕਿੰਨੇ ਲਿਆਂਦੇ ਅੱਜ ਕਬੂਤਰ? ਕਿੰਨੇ ਕਬੂਤਰ ਲਿਆਂਦੇ ਆ? ਇੱਕ। ਕੀ ਰੰਗ ਰੁੰਗ ਲਾਤਾ? ਹਾਂ, ਠੀਕ ਆ। ਪਿੰਜਰਾ ਜਿਹਾ ਕਿੱਥੇ ਆ? 2200 ਰੁਪਈਆ ਐਂਟਰੀ ਇਹਦੇ ਸ਼ਾਇਦ। ਆ ਗਈ। ਤੁਰ ਪੈਣੀ ਆ, ਕੇਰਾਂ ਤਾਂ ਗਈ ਆ ਪੂਰੀ। ਆਹ ਕਿਹੜਾ ਆ ਗਿਆ? ਇਹਦਾ ਲਾਲ ਟੂਸ।
ਉਹ ਉੱਡ ਖੜਿਆ ਹੋ ਜਾਂਦਾ ਗੁਲਾਬੀ
ਆ ਗਈ, ਇਹੀ ਹੈ। ਹੈਂ?
ਗੁਲਾਬੀ ਡੰਡੇ ਵਾਲਾ ਤਾਂ ਉੱਡ ਖੜਿਆ।